ਜੋ ਵੀ ਆ, ਜਸਟ ਅਸੈਪਟ it. ਮਾੜਾ ਟਾਈਮ ਚੱਲ ਰਿਹਾ ਆ, ਜੋ ਚੀਜ਼ ਬਣ ਨਹੀਂ ਰਹੀ, ਤੁਹਾਨੂੰ ਚੀਜ਼ ਰੋਜ਼-ਰੋਜ਼ ਤੰਗ ਕਰ ਰਹੀ ਆ, ਇੱਕ ਵਾਰੀ ਅਸੈਪਟ ਕਰੋ ਤੇ ਭੁੱਲ ਜਾਓ, ਕਿਉਂਕਿ ਇੱਥੇ ਟਾਈਮ ਪਰਮਾਨੈਂਟ ਨਹੀਂ ਹੈਗਾ। ਜੇ ਅੱਜ ਮਾੜਾ ਟਾਈਮ ਆ, ਕੱਲ੍ਹ ਨੂੰ ਚੰਗਾ ਟਾਈਮ ਆਉਣਾ ਹੀ ਆਉਣਾ, because life ਦੇ ਰੂਲ ਹੀ ਇਹ ਆ। ਜਿੱਥੇ ਆਪਾਂ ਹਾਰ ਗਏ, ਜਿੱਥੇ ਆਪਾਂ ਮਾੜੇ ਟਾਈਮ ਮੂਹਰੇ ਝੁੱਕ ਗਏ, ਬਸ ਆਪਾਂ ਉੱਥੇ ਦਬ ਗਏ। ਉੱਥੇ ਫਿਰ ਆਪਾਂ ਨੂੰ ਅੱਗੇ ਪਿੱਛੇ ਕੁਛ ਨਹੀਂ ਦੀਂਹਦਾ। ਆਪਾਂ ਨੂੰ ਇਹੀ ਲੱਗਦਾ ਗਾ ਇੱਥੋਂ ਲਾਈਫ ਖਤਮ ਹੋ ਗਈ, ਆਪਣਾ ਕੁਛ ਨਹੀਂ ਬਣਨਾ। ਅਤੇ ਇੱਥੇ ਹੀ ਜਾ ਕੇ ਆਪਾਂ ਨੈਗੇਟਿਵ ਦੇ ਜੋ ਔਰਾ ਹੁੰਦਾ, ਆਪਾਂ ਅਪਣਾ ਲੈਂਦੇ ਹਾਂ। ਇਹੀ ਸਭ ਤੋਂ ਮਾੜੀ ਚੀਜ਼ ਆ, ਕਿਉਂਕਿ ਲਾਈਫ ਇੱਥੇ ਬਹੁਤ ਜ਼ਿਆਦਾ ਵੱਡੀ ਆ। ਕਿਉਂਕਿ ਜੇ ਆਪਾਂ ਅੱਜ ਇੱਥੇ ਹਾਰਦੇ ਹਾਂ, ਕੱਲ੍ਹ ਨੂੰ ਆਪਾਂ ਜਿੱਤਾਂਗੇ, ਕਿਉਂਕਿ ਲਾਈਫ ਦੇ ਵਿੱਚ ਹਾਰ ਜਿੱਤ ਚੱਲਦੀ ਹੀ ਰਹਿਣੀ ਆ। ਬਟ ਜਿਹੜਾ ਬੰਦਾ ਆਪਣੀ ਹਾਰ ਨੂੰ ਅਸੈਪਟ ਕਰਦਾ, ਉਹ ਸਭ ਤੋਂ ਬੈਸਟ ਹੁੰਦਾ, ਕਿਉਂਕਿ ਉਹ ਚੀਜ਼ ਉੱਥੋਂ ਸਿੱਖਦਾ ਗਾ। ਉੱਥੇ ਉਹ ਲਗਾਤਾਰ ਦੂਜੀ ਵਾਰ ਮਿਹਨਤ ਕਰੂਗਾ, ਉਹ ਗਲਤੀਆਂ ਨੂੰ ਦੂਰ ਕਰੂਗਾ ਜਿੱਥੇ ਉਹਨੇ ਆਪਦੇ ਟਾਰਗੇਟ ਨੂੰ ਅਚੀਵ ਹੋਣ ਤੋਂ ਰੋਕਿਆ, ਅਤੇ ਉਹ ਬੰਦਾ ਸਿਰਾ ਹੋਊ, ਕਿਉਂਕਿ ਉਹਨੇ ਆਪਦੇ 'ਤੇ ਕੰਮ ਕੀਤਾ ਗਾ। ਬਾਕੀ ਉਹ ਸੱਚੇ ਪਰਮਾਤਮਾ 'ਤੇ ਯਕੀਨ ਰੱਖੋ ਅਤੇ ਖਿੱਚੀ ਚੱਲੋ, ਕਿਉਂਕਿ ਇੱਥੇ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ। ਜੇ ਅੱਜ ਗਰੀਬੀ ਆ ਤੇ ਕੱਲ੍ਹ ਨੂੰ ਅਮੀਰ ਵੀ ਹੋਵਾਂਗੇ। ਜੇ ਅੱਜ ਮਾੜਾ ਟਾਈਮ ਆ, ਕੱਲ੍ਹ ਨੂੰ ਚੰਗਾ ਟਾਈਮ ਲੈ ਕੇ ਆਵਾਂਗੇ, ਕਿਉਂਕਿ ਮਿਹਨਤ ਆਪਣੇ ਹੱਥ ਆ, ਆਪਾਂ ਕਰਨੀ ਆ। ਬਾਕੀ ਖਿੱਚ ਕੇ ਰੱਖੋ ਚੋਬਰੋ, ਹਾਰਡ ਵਰਕ ਤੇ ਡਟੇ ਰਹੋ ਜਮਾਂ।